ਲਿਆ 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 ਲਿਆ, ਖਿੱਚ ਲੈ, ਖਿੱਚ ਲੈ, ਲਾ ਦੇ ਜ਼ੋਰ, ਲਾ ਦੇ, ਲਾ ਦੇ, ਏ ਲਾ ਦੇ ਜ਼ੋਰ, ਲਾ ਦੇ ਜ਼ੋਰ, ਲਾ ਦੇ। ਲਓ ਬਈ, ਖਿੱਚ ਲਿਆ, ਖਿੱਚ ਲਿਆ। ਲਓ ਬਈ, ਅੱਜ ਆਪਾਂ ਤੁਹਾਨੂੰ ਆਪਾਂ ਕਹਿ ਲਈ ਸਾਰੀ ਦੁਨੀਆ ਤੋਂ ਆਪਣਾ ਸਾਰੀ ਦੁਨੀਆ ਦੇ ਵਿੱਚ ਸਭ ਤੋਂ ਛੋਟੇ ਡੇਅਰੀ ਫਾਰਮਰ ਦੇ ਨਾਲ ਮਿਲਾਉਣੇ ਆ ਤੁਹਾਨੂੰ। ਤੇ ਬਾਈ ਆਇਆ ਸੀਗਾ ਉਹਦੇ ਬੀਐਫਏ ਮੇਲੇ ਦੇ ਵਿੱਚ, ਆਪਣੇ ਜਾਨਵਰ ਲੈ ਕੇ ਆਇਆ ਸੀਗਾ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕਿਵੇਂ ਆ?
ਠੀਕ ਹੈ।
ਠੀਕ ਆ ਜਮਾ। ਕੀ ਨਾਮ ਆ ਤੇਰਾ?
ਜਲਾਵਰ।
ਹੈ?
ਜਲਾਵਰ।
ਜਲਾਵਰ, ਅੱਛਾ। ਤੇ ਕਿਹੜੇ ਸਕੂਲ ਚ ਪੜਦਾ ਤੂੰ?
ਨਰਸਰੀ ਚ।
ਨਰਸਰੀ ਚ ਪੜਦਾ ਹਲੇ। ਅੱਛਾ, ਕਿੰਨੇ ਸਾਲਾਂ ਦਾ ਹੋ ਗਿਆ ਤੂੰ?
5।
5 ਸਾਲਾਂ ਦਾ। ਤੇਰੇ ਡੈਡੀ ਤਾਂ ਕਹਿੰਦਾ 4 ਸਾਲਾਂ ਦਾ।
ਹਾਂ।
4 ਦਾ ਹੈ। ਅੱਛਾ, ਤੇ ਫਿਰ ਤੂੰ ਇਹ ਮੇਲੇ 'ਚ ਕੀ ਕਰਨ ਆਇਆ ਸੀਗਾ?
ਮੈਂ ਆਈ ਥੀ।
ਕੀ ਕਰਨ ਆਇਆ ਸੀ ਮੇਲੇ 'ਚ?
ਖੇਤ।
ਹੈ?
ਖੇਤ।
ਖੇਤ ਕਿ ਖੇਡਣਾ? ਖੇਡਣ ਆਇਆ ਸੀ। ਤੇ ਕੱਟੇ ਨੂੰ ਤੂੰ ਇੰਨਾ ਕਾਹਤੋਂ ਘੜੀਸੀ ਜਾਂਦਾ ਸੀਗਾ?
ਮੈਂ ਮੈਨੂੰ ਪਿਆਰ ਕਰਦਾ ਸੀ।
ਹਾਂ। ਤੂੰ ਉਹਨੂੰ ਪਿਆਰ ਕਰਦਾ ਸੀ?
ਹਾਂ।
ਕਿੰਨਾ ਕੁ ਪਿਆਰ ਕਰਦਾ ਸੀ ਉਹਨੂੰ?
ਆਨੇ।
ਇੰਨਾ? ਅੱਛਾ, ਤੇ ਘਰੇ ਵੀ ਇੰਨਾ ਹੀ ਪਿਆਰ ਕਰਦਾ?
ਹਾਂ।
ਅੱਛਾ, ਤੇ ਘਰੇ ਵੀ ਤੂੰ ਪੂਰੇ ਖੇਡਦਾ ਉਹਦੇ ਨਾਲ ਹੈ। ਅੱਛਾ, ਫਿਰ ਤੂੰ ਧਾਰਾਂ ਵੀ ਚੋਣਾ ਹੁੰਦਾ?
ਹਾਂ।
ਕੌਣ ਚੋਂਦਾ ਹੁੰਦਾ ਧਾਰਾਂ?
ਮਸਾਲਾ।
ਹੈ, ਮਾਸੜ। ਅੱਛਾ, ਤੇ ਮੈਸਾਂ ਦੀਆਂ ਧਾਰਾਂ ਮਾਸੜ ਚੋਂਦਾ?
ਹਾਂ।
ਅੱਛਾ, ਤੇ ਫਿਰ ਮੈਸਾਂ ਦੀਆਂ ਧਾਰਾਂ ਕੌਣ ਚੋਂਦਾ ਹੁੰਦਾ?
ਮੈਂ।
ਤੂੰ ਚੋਣਾ ਹੁੰਦਾ। ਅੱਛਾ, ਫਿਰ ਬੱਚੇ ਨੂੰ ਦੁੱਧ ਕਿੰਨਾ ਕੁ ਪਿਆਉਣਾ ਹੁੰਦਾ ਤੂੰ?
ਅੰਨੇ।
ਇੰਨਾ? ਤੂੰ ਵੀ ਪੀਂਦਾ ਹੁੰਦਾ?
ਹਾਂ।
ਅੱਛਾ, ਫਿਰ ਤੂੰ ਇੰਨਾ ਮੋਟਾ ਕਾਹਤੋਂ ਆ?
ਮੈਂ ਤਾਂ ਹੋ ਰਿਹਾ ਸੀ।
ਹੈ?
ਮੈਂ ਤਾਂ ਹੋ ਰਿਹਾ ਸੀ।
ਹੋ ਗਿਆ ਜੀ?
ਹਾਂ।
ਅੱਛਾ, ਕੀ ਹੋ ਗਿਆ ਜੀ ਤੂੰ ਮੋਟਾ?
ਹਾਂ।
ਅੱਛਾ, ਕਿੰਨਾ ਮੋਟਾ ਹੋ ਗਿਆ ਤੂੰ?
ਅੰਨੇ।
ਇੰਨਾ ਮੋਟਾ ਹੋ ਗਿਆ ਹੈਂ? ਪਿੰਡ ਕਿਹੜਾ ਤੇਰਾ ਅੱਜ?
ਮੇਰਾ ਪਿੰਡ।
ਕਿਹੜਾ ਤੇਰਾ ਪਿੰਡ?
ਇਹਦਾ।
ਇਹਦਾ ਪਿੰਡ ਆ? ਇਹ ਕੌਣ ਆ?
ਸਰਤਾਜ।
ਸਰਤਾਜ। ਤੇਰਾ ਕੀ ਲੱਗਦਾ ਇਹ?
ਜਰਾਵਰ।
ਤੇਰਾ ਕੀ ਲੱਗਦਾ?
ਭਾਈ ਭਾਈ।
ਭਾਈ ਲੱਗਦਾ ਤੇਰਾ ਇਹ। ਅੱਛਾ, ਇਹ ਵੱਡਾ ਕਿ ਛੋਟਾ ਹੈ ਤੇਰੇ ਤੋਂ? ਲੈ ਤੂੰ ਵੀ ਆ ਜਾ ਮੁੰਡੇ, ਇੱਧਰ ਆ ਜਾ ਤੂੰ ਵੀ।
ਦਾ।
ਹੈ, ਇਹ ਵੱਡਾ ਤੇਰੇ ਤੋਂ। ਅੱਛਾ, ਤੂੰ ਮੇਰੇ ਨਾਲ ਲੜਦਾ ਹੁੰਦਾ ਕਿ ਪਿਆਰ ਕਰਦਾ ਹੁੰਦਾ?
ਪਿਆਰ।
ਪਿਆਰ ਕਰਦਾ ਹੁੰਦਾ। ਲੜਦਾ ਤਾਂ ਨਹੀਂ ਇਹ ਨਾਲ?
ਲੜਦੇ।
ਹੈ, ਉਹ ਤਾਂ ਕਹਿੰਦਾ ਲੜਦਾ ਹੈਗਾ।
ਮੈਂ ਤਾਂ ਪਿਆਰ ਕਰਦਾ।
ਪਿਆਰ ਕਰਦਾ, ਕਦੇ ਕਦੇ ਲੜਦਾ ਹੁੰਦਾ?
ਪੁੱਛ ਲਓ, ਪੁੱਛ ਲਓ, ਰੋਜ਼ ਲੜਦਾ।
ਕੁੱਟਦਾ ਵੀ ਆ?
ਰੋਜ਼ ਲੜਦਾ।
ਇਹ ਲੈ ਇੱਕ ਮਿੰਟ ਓਏ, ਕਿਵੇਂ?
ਅਰੇ ਆ ਰੋਜ਼ ਲੜਦਾ ਹੈ।
ਰੋਜ਼ ਲੜਦਾ? ਤੈਨੂੰ ਕੁੱਟਦਾ ਹੁੰਦਾ ਇਹ ਕਿ ਤੂੰ ਇਹਨੂੰ ਕੁੱਟਦਾ ਹੈ? ਕੌਣ ਕੁੱਟਦਾ ਤੁਹਾਡੇ ਚੋਂ? ਲੈ ਤੂੰ ਦੱਸ ਦੇ, ਕੌਣ ਕੁੱਟਦਾ ਤੁਹਾਡੇ ਚੋਂ?
ਇੰਨੇ ਕੁੱਟੇ ਰਹੇ।
ਇਹਨੇ ਕੁੱਟਿਆ ਤੈਨੂੰ?
ਹਾਂ।
ਅੱਛਾ, ਕਿੰਨਾ ਕੁੱਟਦਾ ਹੁੰਦਾ ਇਹ ਤੈਨੂੰ?
ਇੰਨੇ।
ਇੰਨਾ ਕੁੱਟਦਾ ਹੁੰਦਾ? ਆਪਾਂ ਕੁੱਟਦੀ ਫਿਰ ਉਹਨੂੰ?
ਹਾਂ।
ਹੈ?
ਹਾਂ।
ਕੁੱਟਦੀ ਏ।
ਹਾਂ।
ਅੱਛਾ, ਫਿਰ ਤੂੰ ਪੱਗ ਬੰਨ ਕੇ ਆਇਆ ਉਰੇ। ਘਰੇ ਵੀ ਪੱਗ ਬੰਨਦਾ ਹੁੰਦਾ ਤੂੰ ਕਿ ਘਰੇ ਦੀ ਪੱਗ ਬੰਨਦਾ
ਹਾਂ। ਮੇਰਾ ਸੂਈ ਲਾਤੀ ਦੀ।
ਹੈ?
ਸੂਈ ਲਾਤੀ ਦੀ।
ਸੂਈ ਲਾ ਦਿੱਤੀ ਇਹਨੇ। ਲੈ ਬਈ, ਸੂਈ ਨਾ ਲਾ ਮੁੰਡੇ ਦੇ ਤੋਂ। ਲੈ, ਅੱਛਾ, ਨਹੀਂ ਫਿਰ ਤੂੰ ਪੱਗ ਬੰਨ ਕੇ ਆਇਆ ਉਰੇ, ਪੱਗ ਬੰਨਣ ਦਾ ਵੀ ਸ਼ੌਂਕ ਆ ਤੈਨੂੰ?
ਹਾਂ।
ਅੱਛਾ, ਕਿੰਨਾ ਕੁ ਸ਼ੌਂਕ ਆ? ਆ ਜਾ, ਆ ਜਾ, ਇੱਕ ਮਿੰਟ, ਛੇੜ ਨਾ ਤੂੰ। ਹੈ, ਕਿੰਨਾ ਕੁ ਸ਼ੌਂਕ ਆ ਤੈਨੂੰ ਪੱਗ ਬੰਨਣ ਦਾ?
ਮੈਂ।
ਹਾਂ, ਪੱਗ ਕੇ ਕਿੰਨਾ ਕੁ ਸ਼ੌਂਕ ਆ ਪੱਗ ਬੰਨਣ ਦਾ?
ਕੱਟ ਕੱਟ।
ਘੱਟ ਹੀ ਆ?
ਹਾਂ।
ਅੱਜ ਤਾਂ ਬੰਨ ਕੇ ਆਇਆ ਫਿਰ ਤੂੰ।
ਮੈਂ ਕਹਿੰਦੇ ਮੈਂ ਉਹੀ ਬੰਨ ਕੇ ਮੈਂ ਉਹੀ ਪੜ੍ਹਨੇ ਕੇ ਆਇਆ।
ਉਹੀ ਬੰਨ ਕੇ ਆਇਆ। ਦੇਖੋ ਯਾਰ, ਬੰਦਾ ਕਿੰਨਾ ਘੈਂਟ ਆ ਨਾ ਬਾਬੇ। ਤੇ ਗੱਲਾਂ ਇਹ ਥੋੜਾ ਜਿਹਾ ਵੀਡੀਓ ਦੇ ਵਿੱਚ ਨਾ ਬੋਲਦਾ ਘੱਟ ਹੈਗਾ, ਤੇ ਉਹ ਗੱਲਾਂ ਤੇ ਬੰਦੇ ਦੇ ਕੰਮ ਬਾਹਲੇ ਘੈਂਟ ਹੈਗੇ। ਤੇ ਫਿਰ ਪਸ਼ੂ ਦੇ ਨਾਲ ਆਪਾਂ ਖੇਡੀਏ ਉਹਦੇ ਨਾਲ, ਤੇਰੇ ਕੀ ਆ ਉਹ, ਕੱਟਾ ਕਿ ਕੱਟੀ ਆ ਉਹ?
ਕੱਟਾ।
ਕੱਟਾ ਗਾ। ਤੈਨੂੰ ਐ ਪਤਾ ਕੱਟਾ ਕੱਟੀ ਕੀ ਹੁੰਦਾ?
ਹਾਂ।
ਹੈ, ਤੇ ਫਿਰ ਤੇਰੇ ਕੱਟੇ ਨਾਲ ਖੇਡੇਗਾ ਤੂੰ? ਲੈ ਕਰ ਫਿਰ ਮੈਕ ਲਾ ਲਾ ਤੇ ਕੱਟੇ ਨੂੰ ਘੜੀਸ ਕੇ ਲੈ ਜਾ ਉਧਰ।
ਜ਼ੋਰ ਦਿਖਾਉਣਾ।
ਜ਼ੋਰ ਦਿਖਾਈ ਦੂਆ ਵੀ ਤੇਰੇ 'ਚ ਜ਼ੋਰ ਵੱਧਦਾ ਕਿ ਕੱਟੇ 'ਚ ਵੱਧਦਾ। ਲੈ ਉਧਰ ਕੱਟੇ ਨੂੰ ਫੜ ਲੈ ਜਾ ਕੇ, ਲੈ ਭੱਜ ਭੱਜ ਕੇ ਉਹਨੂੰ ਖੜਾ ਕਰ ਦੇ, ਇਹ ਲੱਗਿਆ ਰਹਿਣ ਦੇ, ਖੜਾ ਕਰ ਦੇ ਕੱਟੇ ਨੂੰ।
ਹਾਂ ਹਾਂ, ਚੱਲ।
ਲਓ ਬਈ, ਦੇਖੋ ਯਾਰ, ਲੈ ਖਿੱਚ ਲੈ, ਖਿੱਚ ਲੈ, ਇੱਧਰ ਲੈ, ਇੱਧਰ ਮੇਰੇ ਕਨੀ ਲਿਆ, ਮੇਰੇ ਕਨੀ ਇੱਧਰ ਆ ਜਾ, ਮੇਰੇ ਕਨੀ ਆ ਜਾ, ਆ ਜਾ, ਲਿਆ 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 ਲਿਆ, ਖਿੱਚ ਲੈ, ਖਿੱਚ ਲੈ, ਲਾ ਦੇ ਜ਼ੋਰ, ਲਾ ਦੇ, ਲਾ ਦੇ, ਏ ਲਾ ਦੇ ਜ਼ੋਰ, ਲਾ ਦੇ ਜ਼ੋਰ, ਲਾ ਦੇ। ਲਓ ਬਈ, ਖਿੱਚ ਲਿਆ, ਖਿੱਚ ਲਿਆ। ਆਹ ਦੇਖੋ, ਲਿਆ ਖਿੱਚ ਲਾ, ਖਿੱਚ ਲਾ, ਹੋਰ ਲੈ ਜਾ, ਲੈ ਜਾ, ਲੈ ਜਾ। ਲਓ ਬਈ, ਭਜਾ ਲਾ, ਭੱਜ ਲਾ, ਲੈ ਭੱਜ ਲੈ, ਮੂਹਰੇ ਭੱਜ ਲਾ, ਖਿੱਚ ਲਾ, ਖਿੱਚ ਲਾ। ਲਓ ਬਈ, ਆਹ ਦੇਖੋ ਬਈ ਯਾਰ, ਇਹ ਯਾਰ 4 ਕੁ ਸਾਲਾਂ ਦੇ ਜਵਾਕ ਨੂੰ ਉਹੀ ਨਹੀਂ ਯਾਰ ਲੋਕ ਪਸ਼ੂਆਂ ਦੇ ਵਿੱਚ ਵੜਨ ਦਿੰਦੇ। ਆਹ ਦੇਖੋ ਕਿਵੇਂ ਖਿੱਚੀ ਫਿਰਦਾ, ਭੱਜ ਲਾ, ਉਧਰ ਲੈ ਜਾ, ਭਜਾ ਕੇ ਲੈ ਜਾ ਉਧਰ।
ਕੱਟਾ ਵੀ ਮੈਂ ਕਿਹਾ ਵੱਡਾ ਨਾਲ।
ਕੱਟਾ ਵੀ ਦੇਖ ਲਓ ਯਾਰ, ਦੇਖੋ ਕਿੱਡਾ ਵੱਡਾ, ਮਤਲਬ ਲਗਭਗ 5-6 ਮਹੀਨਿਆਂ ਦਾ ਕੱਟਾ ਹੋਊਗਾ। ਤੇ ਆਹ ਦੇਖੋ ਕਿਵੇਂ ਖਿੱਚੀ ਫਿਰਦਾ, ਲੈ ਖਿੱਚ, ਜਾ ਲਾ ਦੇ ਜ਼ੋਰ, ਲਾ ਦੇ, ਭੱਜ ਕੇ, ਭੱਜ ਕੇ। ਉਹ ਜਿਵੇਂ ਨਾਟਕ ਜਿਹੜਾ ਵੀ ਹੌਲੀ ਹੌਲੀ ਚੱਕਰ ਫੜ ਲੈਂਦਾ, ਉਵੇਂ ਦੇਖੋ ਵੀ ਜ਼ੋਰ ਪੂਰਾ ਲਾਉਂਦਾ ਗਾ ਉਹਦੇ। ਲਓ ਬਾਈ, ਕੱਟੇ ਨੂੰ ਪੂਰਾ ਤੰਗ ਕਰੀ ਜਾਂਦਾ ਇਹ। ਤੇ ਫਿਰ ਤੂੰ ਥੱਕਦਾ ਨਹੀਂ ਹੈਗਾ ਸਾਰਾ ਦਿਨ?
ਹਾਂ।
ਥੱਕ ਵੀ ਜਾਂਦਾ ਤੂੰ? ਤੇ ਥੱਕਦਾ ਨਹੀਂ ਹੈਗਾ?
ਥੱਕਦਾ ਨਹੀਂ।
ਥੱਕਦਾ ਨਹੀਂ, ਐਂ ਖੇਡੀ ਨਾ ਸਾਰਾ ਦਿਨ ਹੈ। ਅੱਛਾ, ਤੇ ਫਿਰ ਇਹ ਸਾਰਾ ਦਿਨ ਇਹਦੇ ਨਾਲ ਖੇਡਦਾ ਕਿ ਸਾਰਿਆਂ ਨਾਲ ਖੇਡਦਾ ਤੂੰ?
ਸਾਰਿਆਂ ਨਾਲ।
ਸਾਰਿਆਂ ਨਾਲ ਖੇਡਦਾ। ਤੈਨੂੰ ਵੱਧ ਪਿਆਰ ਤੂੰ ਕਿਹੜੇ ਕੱਟੇ ਨੂੰ ਕਰਦਾਗਾ?
ਇਹਨੂੰ।
ਇਹਨੂੰ ਕਰਦਾ?
ਹਾਂ।
ਅੱਛਾ, ਇਹਦਾ ਨਾਂ ਰੱਖਿਆ ਹੋਇਆ ਤੈਂ ਕੋਈ?
ਹਾਂ।
ਕੀ ਨਾਂ ਰੱਖਿਆ?
ਕੱਟਾ।
ਕੱਟਾ ਹੀ ਰੱਖਿਆ ਨਾਂ ਹੈ ਤੇ ਨਾਂ ਨਹੀਂ ਰੱਖਿਆ?
ਇਹ ਕਹਿੰਦੇ ਸਵਰਾਜ। ਸਵਰਾਜ।
ਸਵਰਾਜ। ਕਿਹੜਾ ਸਵਰਾਜ ਆ? 855 ਸਵਰਾਜ ਆ?
ਹਾਂ।
ਅੱਛਾ, ਤੇ ਫਿਰ ਤੈਨੂੰ ਵੀਡੀਓ ਵੀ ਬਣਾਉਣਾ ਆਉਂਦਾ ਤੂੰ?
ਹਾਂ।
ਹੈ, ਕਾਹਦੇ ਬਣਾਉਣਾ ਹੁੰਦਾ ਤੂੰ ਵੀਡੀਓ?
ਮੈਂ ਬਣਾ ਰਿਹਾ ਸੀ।
ਹੈ?
ਮੈਂ ਬਣਾ ਰਿਹਾ ਸੀ।
ਇਹ ਸਮਝ ਨਹੀਂ ਬਈ ਕੀ ਕਹਿ ਰਿਹਾ ਮੁੰਡਾ।
ਵੀ ਇਹ ਕਹਿੰਦੇ ਵੀ ਮੈਂ ਬਣਾ ਰਿਹਾ ਸੀ। ਮੈਂ ਬਣਾ ਰਿਹਾ ਸੀ।
ਅੱਛਾ, ਤੂੰ ਬਣਾ ਰਿਹਾ ਸੀ।
ਹਾਂ।
ਠੀਕ ਆ, ਠੀਕ ਆ। ਤੇ ਸਕੂਲ ਜਾਣਾ ਹੁੰਦਾ ਤੂੰ ਫਿਰ?
ਹਾਂ।
ਅੱਛਾ, ਫਿਰ ਤੇ ਸਕੂਲ ਦੇ ਵਿੱਚ ਵੀ ਇੰਨੀ ਚੌੜ ਕਰਦਾ ਤੂੰ?
ਨਾ।
ਸਕੂਲ 'ਚ ਨਹੀਂ ਕਰਦਾ? ਸਕੂਲ 'ਚ ਸਿਆਣਾ ਬਣ ਜਾਂਦਾ?
ਹਾਂ।
ਤੇ ਸਕੂਲ 'ਚ ਫਿਰ ਜਵਾਕਾਂ ਨੂੰ ਕੁੱਟਦਾ ਹੁੰਦਾ ਤੂੰ?
ਹਾਂ।
ਸਾਰਿਆਂ ਨੂੰ ਕੁੱਟਿਆ ਹੋਣਾ, ਅੱਧਿਆਂ ਨੂੰ?
ਬੰਦਾ ਬੈਲੀ ਆ।
ਕਿੰਨੇ ਕਿੰਨੇ ਬੰਦਿਆਂ ਨੂੰ ਕੁੱਟ ਕੇ ਆਉਣਾ ਸਕੂਲ 'ਚ ਤੂੰ ਰੋਜ਼?
ਮੈਂ।
ਹੈ?
ਮੈਂ।
ਤੂੰ ਕੁੱਟਦਾ?
ਮੈਨੂੰ।
ਇਹਨੂੰ ਕੁੱਟਦਾ ਤੂੰ? ਹੈਂ? ਲਾ ਚੜਦਾ। ਲਓ ਬਾਈ, ਮੈਨੂੰ ਵੀ ਭਗਾ ਕੇ ਮਾਰਿਆ। ਮੈਂ ਇੱਕ ਲੱਤ ਤੇ ਬੈਠਾ ਸੀ ਤੇ ਮਗਰ ਤੋਂ ਧੱਕਾ ਮਾਰਿਆ ਤੇ ਮੈਨੂੰ ਵੀ ਪਿੱਛੇ ਤਾਂ ਦੇਖ ਸਕਦੇ ਹੋ ਤੁਸੀਂ। ਅੱਛਾ, ਮੈਂ ਤੂੰ ਖਾਣਾ ਕੀ ਕੀ ਹੁੰਦਾ ਫਿਰ ਤੂੰ?
ਮੋਮੋ।
ਹੈ?
ਆਈਸਕ੍ਰੀਮ।
ਆਈਸਕ੍ਰੀਮ।
ਸਾਰਾ ਸਾਰਾ।
ਹੋਰ ਕੀ ਕੁਛ ਕਰਨਾ ਹੁੰਦਾ? ਤੂੰ ਇੰਨਾ ਮੋਟਾ ਮੋਟਾ ਕਿਵੇਂ ਹੋ ਗਿਆ, ਮੈਨੂੰ ਦੱਸ ਦੇ, ਮੈਂ ਵੀ ਮੋਟਾ ਹੋਊਂਗਾ ਫਿਰ।
ਚੱਕੀ ਦਾ ਆਟਾ ਖਾਣਾ, ਚੱਕੀ ਦਾ ਆਟਾ।
ਹੈ?
ਚੱਕੀ ਆਟਾ।
ਆਟਾ ਖਾਣਾ ਚੱਕੀ ਦਾ। ਚੱਕੀ ਕਿਹਦੀ ਆ?
ਮੇਰਾ।
ਤੇਰੀ ਆ? ਹੈ? ਅੱਛਾ, ਚੱਕੀ ਕੀ ਹੁੰਦੀ ਤੈਨੂੰ ਐ ਪਤਾ ਚੱਕੀ ਕੀ ਹੁੰਦੀ ਆ?
ਹਾਂ।
ਹੈ?
ਆਈ ਕਮ ਔਨ।
ਐ ਕਮਾਉਣ ਵਾਲੀ। ਲਓ ਇਹ ਮੁੰਡੇ ਨੂੰ ਹੈਗਾ ਬੰਦਾ ਇਹ ਵੀ ਪੂਰਾ ਵੈਲੀ ਹੈਗਾ। ਤੇ ਉਹਦੇ ਬਾਬੇ ਹੋਰੀ ਹੈਗੇ, ਬਾਬੇ ਹੋਰੀ ਤੈਨੂੰ ਦੇਖਣ ਲੱਗ ਰਹੇ ਹੈਗੇ ਤੇ ਬਾਬੇ ਨੂੰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਫਿਰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੱਥ ਜੋੜ ਕੇ ਫਿਰ। ਹਾਂ, ਲਓ ਵੀ ਐਂ ਤਾਂ ਮੁੰਡਾ ਸਿਆਣਾ ਵੀ ਹੈ, ਜਿਵੇਂ ਕੰਮ ਕਰਦਾ, ਨੌਲੇਜ ਵੀ ਹੈਗੀ ਆ। ਤੇ ਤੈਨੂੰ ਉਰੇ ਸਾਰਾ ਮੇਲਾ, ਮੇਲੇ ਵਿੱਚ ਤੂੰ ਕੱਲਾ ਫਿਰਦਾ, ਤੈਨੂੰ ਡਰ ਨਹੀਂ ਲੱਗਦਾ ਹੈਗਾ ਉਰੇ? ਅੱਛਾ, ਤੇ ਆਹ ਤੇਰੇ ਨੱਕ ਦੇ ਉੱਤੇ ਕੀ ਹੋ ਗਿਆ? ਤੇ ਆਹ ਸੱਟ ਵੱਜੀ ਹੋਈ ਆ?
ਹਾਂ।
ਕੀ ਸੱਟ, ਕਿਵੇਂ ਸੱਟ ਵੱਜੀ ਤੀ ਉਰੇ ਇਹ?
ਗਿੱਗੇ।
ਹੈ?
ਨਾਲੀ ਚ ਗਿੱਗੇ।
ਨਾਲੀ ਚ ਡਿੱਗਿਆ ਸੀ। ਫਿਰ ਤੈਨੂੰ ਨਾਲੀ ਤੇ ਚੱਕਿਆ ਕਿਹਨੇ?
ਠੀਕ।
ਹੈ?
ਇਹਨੇ ਡਿੱਗਾ ਦੀ।
ਇਹ ਨਹੀਂ ਡਿੱਗਿਆ ਸੀ, ਫਿਰ ਚੱਕਿਆ ਕਿਹਨੇ?
ਮੈਨੇ। ਇਹਨੇ।
ਇਸੇ ਨੇ ਡੇਗਿਆ, ਇਸੇ ਨੇ ਚੱਕ ਲਿਆ ਦੇਖ ਕੇ।
ਇਹਨੇ ਡਿੱਗਾ ਦੀ।
ਅੱਛਾ, ਫਿਰ ਤੂੰ ਰੋਇਆ ਵੀ ਤੀ ਜਦੋਂ ਤੂੰ ਡਿੱਗਿਆ ਸੀਗਾ?
ਹਾਂ।
ਹੈ? ਕਿੰਨਾ ਕੁ ਰੋਇਆ ਸੀਗਾ?
ਕੰਪੀਟੀਸ਼ਨ ਉਹਨਾਂ ਕਰਵਾਵਾਂਗੇ।
ਸਮਾਰ ਕੇ ਮਾਰ ਦੇਗਾ, ਬੁਰਸ਼ ਮਾਰਨ ਲੱਗ ਗਿਆ ਬਈ ਮੁੰਡਾ। ਤੇ ਸਮਾਰ ਕੇ ਤੇਰੇ ਦਿਖਾ ਦੇ ਵੀ ਮੈਂ ਕਿਵੇਂ ਬੁਰਸ਼ ਮਾਰਦਾ ਹੁੰਦਾ। ਤੈਨੂੰ ਇੰਨੇ ਜਾਣੇ ਦੇਖਣ ਲੱਗ ਰਿਹਾ, ਦੇਖ ਲਾ। ਲੈ ਤੇ ਮਾਰ ਦੇ ਸਮਾਰ ਕੇ। ਤੈਨੂੰ ਬਿਠਾ ਬਿਠਾ ਕੇ ਦੇ ਉੱਤੇ ਵੀ ਲੇਟੀ ਜਾਂਦਾ?
ਹਾਂ।
ਉੱਤੇ ਕਿਵੇਂ ਲੈ ਲੈ, ਇਹਨੂੰ ਬਿਠਾ ਲਾ ਫਿਰ ਇਹਨੂੰ। ਲੈ ਬਿਠਾ ਲਾ ਫਿਰ ਇਹਨੂੰ, ਆਪਾਂ ਬਿਠਾਈਏ ਇਹਨੂੰ। ਲੈ ਆਪੀ ਬਈ, ਲੈ ਬਿਠਾਈ ਬਈ, ਕਿਵੇਂ ਬੈਠੂਗਾ ਫਿਰ।
ਸਾਜੀ ਕੋ ਬਹਿਣਾ ਯਾਰ।
ਚੰਗਾ ਬਈ ਮੁੰਡਿਆ, ਚੰਗਾ ਫਿਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਮੈਂ ਕਿੱਦਾਂ ਦੇ ਦੇ ਮੈਨੂੰ?
ਹੈਂ?
ਮੈਂ ਕਿੱਦਾਂ ਦੇ ਦੇ ਮੈਨੂੰ? ਰੱਖਣਾ ਤਾਂ ਇਹ।